ਜੰਡਿਆਲਾ ਗੁਰੂ ਚ ਲੱਗ ਗਿਆ ਸਟਾਕ ਕਲੀਅਰੈਂਸ ਮੇਲਾ, ਸਾਰੇ ਲੇਡੀ ਸੂਟ ਮਿਲਣਗੇ ਅੱਧੇ ਰੇਟਾਂ ਤੇ।
ਜੀ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਬਨਾਰਸੀ ਸੂਟ ਜੀ। ਸਾਰਾ ਜਰੀ ਦਾ ਵਰਕ ਆਊਗਾ ਤੇ ਨਾਲ ਆਊਗਾ ਜੀ ਬਨਾਰਸੀ ਦਾ ਹੀ ਦੁਪੱਟਾ। ਬਾਜ਼ਾਰ 'ਚ ਭਾਜੀ ਤੁਹਾਨੂੰ ਮਿਲੂਗਾ ਸੂਟ ਜਿਹੜਾ ਆ ਸਾਢੇ ਛੇ ਸੱਤ ਸੌ ਦੀ ਰੇਂਜ ਵਿੱਚ, Happy Da Depot ਤੋਂ ਮਿਲੂਗਾ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਵਿੱਚ ਸੂਟ ਜੀ। ਦੂਸਰਾ ਸੂਟ ਆਊਗਾ ਜੀ ਮਸ਼ਲੀਨ ਦੇ ਉੱਪਰ ਜੀ, ਸਾਰਾ ਪੈਚ ਵਰਕ ਦਾ ਕੰਮ ਆਊਗਾ।
ਅੱਛਾ, ਗਲੇ ਤੇ ਪੂਰਾ ਪੈਚ ਵਰਕ ਆ ਗਿਆ ਨਾ?
ਹਾਂਜੀ, ਪਿਓਰ ਪੈਚ ਵਰਕ ਆਊਗਾ ਜੀ ਤੇ ਨਾਲ ਦੁਪੱਟਾ ਦਵਾਂਗੇ ਤੁਹਾਨੂੰ ਜੀ ਚਨੌਣ ਦਾ। ਇਹ ਵੀ ਸੂਟ ਹੈ ਜਿਹੜਾ ਭਾਜੀ ਤੁਹਾਨੂੰ ਬਾਜ਼ਾਰ ਵਿੱਚ ਸਾਢੇ ਛੇ ਸੱਤ ਸੌ ਦੀ ਰੇਂਜ ਤੋਂ ਘੱਟ ਨਹੀਂ ਮਿਲੂਗਾ, ਆਪਣੇ ਕੋਲ ਵੀ ਇਹ ਵੀ ਸਾਢੇ ਤਿੰਨ ਸੌ ਦੀ ਰੇਂਜ ਵਿੱਚ ਮਿਲੂਗਾ ਜੀ।
ਇਹ ਹਾਂ,
ਰੰਗ ਜੀ ਚਾਰ ਆਉਣਗੇ ਜੀ। ਮਸ਼ਲੀਨ ਦਾ ਸੂਟ ਦਵਾਂਗੇ ਪੰਜ ਸੌ ਦੀ ਰੇਂਜ ਦਾ, ਕੱਪੜਾ ਹੀ ਲੱਗਾ ਥੱਲੇ ਜੀ, ਨਾਲ ਦੁਪੱਟਾ ਦਵਾਂਗੇ ਕਢਾਈ ਦਾ ਸ਼ਿਫੋਨ ਦੁਪੱਟੇ ਦੇ ਨਾਲ ਜੀ। ਦੁਪੱਟੇ ਦੇ ਵਰਕ ਜੀ ਭਰਿਆ ਹੋਇਆ, ਇਹ ਵੀ ਦਵਾਂਗੇ ਤੁਹਾਨੂੰ ਸਿਰਫ ਸਾਢੇ ਤਿੰਨ ਸੌ ਦੀ ਰੇਂਜ ਵਿੱਚ ਜੀ। ਹੁਣ ਤੁਹਾਨੂੰ ਸੂਟ ਵਿਖਾ ਰਹੇ ਆ ਜੀ, ਮਸ਼ਲੀਨ ਦਾ ਸੂਟ ਆਊਗਾ, ਹੈਵੀ ਸਟੱਫ ਆਊਗਾ ਜੀ, ਦੁਪੱਟਾ ਵੀ ਇਹਦੇ ਨਾਲ ਆਊਗਾ ਕਢਾਈ ਦਾ ਤੇ ਫੁੱਲ ਭਰਿਆ ਹੋਇਆ ਸੂਟ ਤੇ ਨਾ।
ਇਹ ਭਾਜੀ ਇੱਕ ਮਿੰਟ, ਇਹ ਫੁੱਲ ਭਰਿਆ ਆ ਗਿਆ, ਨਾਲ ਆ ਬਾਜੂ ਵਰਕ ਆ ਗਈ।
ਹਾਂਜੀ, ਬਾਜੂ ਬਣਾਉਣੇ ਆ, ਪਹੁੰਚੇ ਬਣਾਉਣੇ ਆ ਜੀ, ਉਹ ਤੁਹਾਡੀ ਮਰਜ਼ੀ ਜੀ। ਇਹ ਭਾਜੀ ਬਾਜ਼ਾਰ 'ਚ ਮਿਲਦਾ ਸਾਢੇ ਅੱਠ ਸੌ ਨੌ ਸੌ ਰੁਪਏ ਦੀ ਰੇਂਜ ਵਿੱਚ, ਆਪਾਂ ਤੁਹਾਨੂੰ ਦਵਾਂਗੇ ਚਾਰ ਸੌ ਰੁਪਏ ਦੀ ਰੇਂਜ ਵਿੱਚ।
ਬਿਲਕੁਲ। ਅੱਛਾ, ਸਾਰੇ ਮੈਂ ਹਿਸਾਬ ਲਾਇਆ ਪਾਰਟੀ ਵੀਅਰ ਵਾਲੇ ਰੰਗ ਆ ਗਏ ਨਾ ਜੀ।
ਪਾਰਟੀ ਵੇਅਰ, ਹਾਂਜੀ ਹਾਂਜੀ, ਸਾਰੇ ਦੇਖੋ ਰੰਗ ਕਿੱਡੇ ਪਿਆਰੇ ਪਿਆਰੇ ਮਿਲਣਗੇ ਜੀ। ਜਿਹੜਾ ਬੰਦਾ ਭਾਜੀ ਆਪਣੀ ਵੀਡੀਓ ਸ਼ੇਅਰ ਕਰੂਗਾ, ਸ਼ੇਅਰ ਟੂ ਗਰੁੱਪ ਕਰੂਗਾ ਜੀ, ਉਹਦੇ ਲਈ ਆਹ ਚਾਰ ਸੂਟ ਬਿਲਕੁਲ ਫ੍ਰੀ।
ਭਾਈ, ਇਹਦੇ ਤੇ ਕੋਈ ਖਰੀਦਦਾਰੀ ਵੀ ਕਰਨੀ ਪੈਣੀ ਆ?
ਵੀਰ ਜੀ ਕੋਈ ਖਰੀਦਦਾਰੀ ਨਹੀਂ ਕਰਨੀ, ਸਿਰਫ ਇਹ ਸ਼ੇਅਰ ਕਰਨੀ ਆ।
ਹਾਂ।
ਸ਼ੇਅਰ ਇਹ ਕਰਨੀ ਵੀ ਗਰੁੱਪ ਬਣਾ ਕੇ ਫੇਰ ਸ਼ੇਅਰ ਕਰਨੀ ਆ। ਸਾਨੂੰ ਵਿਖਾ ਦਿਓ ਜਿੱਥੇ ਬੈਠੇ ਹੋਗਾ ਆਲ ਓਵਰ ਇੰਡੀਆ 'ਚ, ਤੁਹਾਨੂੰ ਇਹ ਡਿਲੀਵਰੀ ਘਰੇ ਹੀ ਪਹੁੰਚ ਜੂਗੀ ਜੀ। ਲੋ ਭਾਜੀ ਹੁਣ ਕੱਪੜਾ ਤੁਹਾਨੂੰ ਦਿਖਾ ਰਹੇ ਆ ਜੀ ਵਿਚਿੱਤਰਾ ਦਾ, ਠੀਕ ਆ, ਫੁੱਲ ਭਰਿਆ ਹੋਇਆ ਜੀ, ਨਾਲ ਦੁਪੱਟਾ ਵੀ ਤੁਹਾਨੂੰ ਦਵਾਂਗੇ ਵਿਚਿੱਤਰਾ ਦਾ ਜੀ,
ਅੱਛਾ, ਜਿੱਦਾਂ ਜਾਲ ਦੁਪੱਟੇ ਆਂਦੇ ਆ, ਆਪਾਂ ਜਾਲ ਸੂਟ ਦੇਣਾ ਭਰਿਆ ਹੋਇਆ।
ਪਿਓਰ। ਹਾਂਜੀ ਹਾਂਜੀ, ਇਹ ਵੀ ਰੇਂਜ ਤੁਹਾਨੂੰ ਦਵਾਂਗੇ ਜੀ ਪੰਜ ਸੌ ਰੁਪਏ ਦੀ ਰੇਂਜ, ਜੋ ਕਿ ਮਾਰਕੀਟ ਵਿੱਚ ਤੁਹਾਨੂੰ ਸਾਢੇ ਨੌ ਸੌ ਹਜ਼ਾਰ ਦੀ ਰੇਂਜ ਵਿੱਚ ਆਰਾਮ ਨਾਲ ਮਿਲੂਗਾ ਜੀ।
ਭਾਜੀ, ਮੇਰੇ ਹਿਸਾਬ ਨਾਲ ਪੰਜ ਸਾਢੇ ਪੰਜ ਸੌ ਤੇ ਵਰਕ ਤੇ ਪੈਸੇ ਲੱਗ ਜਾਂਦੇ ਨੇ ਬਾਜ਼ਾਰ 'ਚ।
ਹਾਂਜੀ ਹਾਂਜੀ ਭਾਜੀ ਆਪਾਂ ਸਟਾਕ ਕਲੀਅਰ ਕਰਨ ਦੇ ਆ, ਤੇ ਕਲੀਅਰਨ ਦਾ ਮਤਲਬ ਹੀ ਇਹੋ ਹੁੰਦਾ ਜੀ ਕਸਟਮਰ ਦਾ ਫਾਇਦਾ ਹੋਵੇ ਜੀ।
ਹਾਂ ਹਾਂ। ਉਹ
ਬ੍ਰਾਈਡਲ ਜਿਹੜੇ ਆ ਉਹ ਸਿਰਫ ਲਹਿੰਗਾ ਲੈਣ ਜਾਣ ਤੇ ਰੈਂਟ ਹੀ ਰੈਂਟ ਜਿਹੜਾ ਮੇਰੇ ਹਿਸਾਬ ਨਾਲ ਤਿੰਨ ਹਜ਼ਾਰ ਚਾਰ ਹਜ਼ਾਰ ਰੁਪਏ ਤੋਂ ਸਟਾਰਟ ਹੀ ਕਰਦੇ ਆ, ਠੀਕ ਆ ਜੀ।
ਇੰਨੇ ਕੁ ਤਾਂ ਹੁੰਦਾ ਹੀ, ਮਾਰਕੀਟ ਰੇਟ ਚੱਲਦਾ ਪਿਆ।
ਇਹ ਲਹਿੰਗੇ ਦਾ ਤੁਹਾਨੂੰ ਵੀ ਪਤਾ ਰੈਂਟ ਮਿਨੀਮਮ ਜਿਹੜਾ ਪੰਜ ਤੋਂ ਛੇ ਹਜ਼ਾਰ ਰੁਪਏ ਤਾਂ ਹੋਊਗਾ ਹੀ।
ਬਿਲਕੁਲ ਬਿਲਕੁਲ।
ਤੁਹਾਨੂੰ ਇਹ ਲਹਿੰਗਾ ਜਿਹੜਾ ਸਿਰਫ ਦੋ ਹਜ਼ਾਰ ਰੁਪਏ ਦੀ ਰੇਂਜ ਵਿੱਚ ਦੇ ਦੂੰਗਾ।
ਇਹ ਕਿਰਾਏ ਤੇ ਦੇਣਾ ਭਾਜੀ?
ਉਹ ਭਾਜੀ ਆਪਣਾ ਤੁਹਾਡਾ ਪਰਮਾਨੈਂਟ। ਇੱਕ ਹੋਰ ਤੁਹਾਨੂੰ ਵਿਚਿੱਤਰਾ ਦੇ ਵਿੱਚ ਹੀ ਭਾਜੀ ਸੂਟ ਦੇਣ ਰਹੇ ਆ, ਚੋਰਸ ਵਰਕ ਆਊਗਾ ਜੀ, ਸਾਰਾ ਗੋਲਡਨ ਵਰਕ ਆਊਗਾ, ਨਾਲ ਦੁਪੱਟਾ ਵੀ ਬੜਾ ਪਿਆਰਾ, ਦੁਪੱਟੇ ਦੀ ਲੁੱਕ ਵੇਖੋ ਭਾਜੀ।
ਬਿਲਕੁਲ, ਮਤਲਬ ਐਂ ਡਿਜ਼ਾਈਨਰ ਦੁਪੱਟਾ ਜਿਹਨੂੰ ਆਪਾਂ ਕਹਿ ਦਈਏ ਨਾ ਜੀ।
ਹਾਂਜੀ ਪਿਓਰ, ਹਾਂਜੀ ਹਾਂਜੀ, ਪ੍ਰੋਪਰ ਡਿਜ਼ਾਈਨਰ ਸੂਟ, ਇਹ ਵੀ ਤੁਹਾਨੂੰ ਪੰਜ ਸੌ ਦੀ ਰੇਂਜ ਵਿੱਚ ਹੀ ਦਵਾਂਗੇ ਭਾਜੀ। ਹੁਣ ਜਿਹੜਾ ਫੈਬਰਿਕ ਤੁਹਾਨੂੰ ਦਿਖਾਉਣ ਲੱਗਾ ਜੀ, ਇਹ ਆਊਗਾ ਡੀ ਪਿਓਰ ਦਾ ਜੀ, ਫੁੱਲ ਹੈਵੀ ਮੋਰ ਵਾਲਾ, ਅੱਜ ਕੱਲ ਕਾਫੀ ਟ੍ਰੈਂਡ ਚੱਲਦਾ ਪਿਆ ਜੀ।
ਜੀ ਜੀ। ਇਹ ਮੈਂ ਖਿਆਲ ਨੂੰ ਜੰਗਲ ਥੀਮ ਕਹਿੰਦੇ ਨਾ ਭਾਜੀ?
ਹਾਂਜੀ, ਜੰਗਲ ਥੀਮ, ਬਿਲਕੁਲ ਬਿਲਕੁਲ ਭਾਜੀ।
ਜੀ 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 ਜੀ।
ਤੇ ਨਾਲ ਆਊਗਾ ਜੀ ਚਨੌਣ ਦਾ ਦੁਪੱਟਾ,
ਤੇ ਵਰਕ ਮੇਰੇ ਹਿਸਾਬ ਨਾਲ ਬਾਈ ਸਾਰਾ ਹੈਂਡ ਵਰਕ ਕੀਤਾ ਹੋਇਆ ਇੱਥੇ।
ਟੋਟਲੀ ਹੈਂਡ ਵਰਕ ਭਾਜੀ, ਜਿਸ ਤਰ੍ਹਾਂ ਮਰਜ਼ੀ ਵੇਖੋ।
ਆ ਨਲਕੀ ਦਾ ਕੰਮ ਆ ਗਿਆ, ਆ ਸਾਰੀਆਂ ਮੋਰਨੀਆਂ ਕੱਢੀਆਂ ਹੋਈਆਂ।
ਨਲਕੀ, ਹਾਂਜੀ ਹਾਂਜੀ ਹਾਂਜੀ, ਬੀਟਸ ਦਾ ਕੰਮ ਆਊਗਾ, ਨਲਕੀ ਦਾ ਕੰਮ ਆਊਗਾ ਜੀ, ਥ੍ਰੈਡ ਵਰਕ ਦਾ ਕੰਮ ਆਊਗਾ, ਨਾਲ ਚਨੌਣ ਦਾ ਦੁਪੱਟਾ ਦਵਾਂਗੇ ਉਹ ਵੀ ਵਰਕ ਦੇ ਨਾਲ ਜੀ, ਠੀਕ ਆ।
ਜੀ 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 ਜੀ। ਬਿਲਕੁਲ ਜੀ। ਅੱਛਾ, ਇਹ ਤਾਂ ਮੇਰੇ ਹਿਸਾਬ ਨਾਲ ਦੋ ਹਜ਼ਾਰ ਬਾਈ ਸੌ ਵਾਲਾ ਸੂਟ ਹੈਗਾ ਨਾ ਜੀ?
ਨਹੀਂ ਨਹੀਂ ਵੀਰ ਜੀ, ਇਹ ਆਊਗਾ ਸਿਰਫ ਹਜ਼ਾਰ ਰੁਪਏ ਦੀ ਰੇਂਜ ਵਿੱਚ। ਹਾਂਜੀ, ਆਪਣੇ ਰੰਗ ਭਾਜੀ ਬਹੁਤ ਸੋਹਣੇ, ਦੇਖੋ ਜੀ,
ਤੇ ਚ ਰੰਗ ਕਿੰਨੇ ਆਣੇ? ਜੀ ਜੀ।
ਅੱਛਾ, ਸਾਰਾ ਸੈੱਟ ਵਾਈਜ਼ ਮਾਲ ਹੈ ਨਾ ਭਾਜੀ?
ਸਾਰਾ ਸੈੱਟ ਵਾਈਜ਼। ਹਾਂਜੀ ਹਾਂਜੀ, ਵੀ ਕਸਟਮਰ ਨੂੰ ਇੱਥੇ ਆਣ ਕੇ ਕੋਈ ਪਰੇਸ਼ਾਨੀ ਨਾ ਹੋਵੇ ਵੀ ਇੱਥੇ ਸਟਾਕ ਨਹੀਂ ਮਿਲਦਾ ਪਿਆ ਜਾਂ ਕੁਝ ਵੀ ਆ, ਇਦਾਂ ਦੀ ਕੋਈ ਮੁਸ਼ਕਲ ਨਾ ਹੋਵੇ।
ਜੀ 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 ਜੀ। ਹਾਂ ਹਾਂ,
ਦੇਖੋ ਜੀ, ਕਲਰ ਚੈੱਕ ਕਰੋ ਜੀ।
ਮਤਲਬ ਟੋਟਲ ਇਹ 'ਚ ਛੇ ਕਲਰ ਆ ਗਏ ਨਾ ਜੀ।
ਹਾਂਜੀ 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 ਹੁਣ ਤੁਹਾਡੇ ਲਈ ਸ਼ਿਮਰ ਦੇ ਫੈਬਰਿਕ ਵਿੱਚ ਸੂਟ ਲੈ ਕੇ ਆਏ ਆ ਜੀ ਹੁਣ,
ਇਹ ਆਪਾਂ ਉਹ ਆ ਗਏ ਨਾ ਭਾਈ, ਜਿਹੜੇ ਡਿਜ਼ਾਈਨਰ ਸੂਟ ਜਿਹਨੂੰ ਕਹਿੰਦੇ ਆ।
ਡਿਜ਼ਾਈਨਰ ਸੂਟ। ਹਾਂਜੀ ਹਾਂਜੀ ਭਾਜੀ, ਜਿਹੜੇ ਕਿ ਬਾਜ਼ਾਰ ਵਿੱਚ ਆਰਾਮ ਨਾਲ ਅਠਾਰਾਂ ਸੌ ਉੱਨੀ ਸੌ ਦੀ ਰੇਂਜ ਵਿੱਚ ਮਿਲਦੇ ਪਏ ਆ।
ਹਾਂ ਹਾਂ, ਨਾਲ ਇਹਦੇ ਬਾਜੂ ਵਰਕ ਵੀ ਆ ਜਾਂਦਾ ਨਾ ਜੀ।
ਬਾਜੂ ਵਰਕ ਦੇ ਸ਼ਰਟ ਭਾਜੀ, ਨਾਲ ਤੁਹਾਨੂੰ ਬਾਟਮ ਵਰਕ ਵੀ ਦਵਾਂਗੇ।
ਅੱਛਾ, ਕੀ ਬਾਤ ਹੈ। ਅੱਛਾ, ਅਠਾਰਾਂ ਸੌ ਦੋ ਹਜ਼ਾਰ ਵਾਲਾ ਸੂਟ ਆ ਗਿਆ।
ਹਾਂਜੀ ਤੇ ਨਾ ਹਾਂਜੀ ਹਾਂਜੀ, ਨਹੀਂ ਨਹੀਂ ਭਾਜੀ, ਆਪਾਂ ਅਠਾਰਾਂ ਸੌ ਦੋ ਹਜ਼ਾਰ ਦਾ ਨੇ।
ਅੱਛਾ, ਆਪਾਂ ਨਹੀਂ ਦੇਣਾ ਇੰਨੇ ਦਾ?
ਨਹੀਂ ਨਹੀਂ ਭਾਜੀ, ਆਪਾਂ ਸਟਾਕ ਕਲੀਅਰ ਕਰਨਾ ਵਾ।
ਹਾਂ ਹਾਂ, ਇੱਕ
ਹਾਂਜੀ ਹਾਂਜੀ, ਇਹ ਆਪਾਂ ਤੁਹਾਨੂੰ ਸੂਟ ਦਵਾਂਗੇ ਗਿਆਰਾਂ ਸੌ ਰੁਪਏ ਦੀ ਰੇਂਜ ਵਿੱਚ, ਦੁਪੱਟਾ ਪਿਓਰ ਲਾ ਕੇ। ਹਾਂਜੀ ਹਾਂਜੀ, ਉਹ ਰੰਗ ਭਾਜੀ ਇੱਧਰ ਦੇਖੋ, ਮੈਂ ਨਾਲ ਨਾਲ ਹੀ ਖੋਲੀ ਜਾਣਾ ਕਿਉਂਕਿ ਵੀਡੀਓ ਨਾ ਬਾਹਰ ਲੰਮੀ ਬੜੀ ਹੋ ਜਾਂਦੀ, ਬਾਹਰ ਮੁਸ਼ਕਲ ਬੜੀ ਹੋ ਜਾਂਦੀ ਜੇ।
ਤੇ ਰੰਗ ਰੁੰਗ ਚ ਹੈਗੇ ਹੋਰ ਭਾਜੀ? ਅੱਛਾ, ਰੰਗ ਡਿਜ਼ਾਈਨ ਸਾਰੇ ਮਿਲ ਜਾਣੇ ਆ। ਜੀ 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 ਜੀ,
ਠੀਕ ਆ ਜੀ, ਨਾਲ ਵੇਖੋ ਹੁਣ ਕਲਰ ਵੇਖੋ ਪਹਿਲਾਂ ਦੇ।
ਬਿਲਕੁਲ ਜੀ।
ਠੀਕ ਆ ਜੀ, ਨਾਲ ਆਉਣਗੇ ਪਹੁੰਚਾ ਬਣਾਉਣਾ, ਬਾਹਾਂ ਬਣਾਉਣੇ, ਤੁਹਾਡੀ ਮਰਜ਼ੀ, ਤੇ ਸ਼ਿਮਰ ਦਾ ਹੀ ਦੁਪੱਟਾ ਦਵਾਂਗੇ ਨਾਲ।
ਜੀ ਜੀ ਜੀ। ਅੱਛਾ, ਇਹਨਾਂ ਕੰਟਰਾਸਟ ਆ ਗਿਆ ਨਾ ਜੀ।
ਹਾਂਜੀ ਹਾਂਜੀ, ਕੰਟਰਾਸਟ ਆ ਗਿਆ। ਵੈਰਾਈਟੀ ਭਾਜੀ ਕਾਫੀ ਮਿਲ ਜੂਗੀ।
ਬਿਲਕੁਲ ਜੀ ਬਿਲਕੁਲ।
ਠੀਕ ਆ ਜੀ, ਡਿਜ਼ਾਈਨ ਚੈੱਕ ਕਰੀ ਜਾਇਓ, ਕਾਫੀ ਵੈਰਾਈਟੀ ਮਿਲੀ ਜਾਣੀ।
ਵਾਹ ਜੀ ਵਾਹ ਭਾਜੀ, ਯਾਰ ਮੈਂ ਤਾਂ ਦੇਖ ਕੇ ਨਜ਼ਾਰਾ ਆ ਗਿਆ।
ਆ ਲਓ ਜੀ।
ਰੇਟ ਕੁਛ ਨਹੀਂ ਦੇਣਾ ਤੇ ਵਰਕ ਏਡੇ ਹੈਵੀ ਹੈਵੀ ਦੇਣੇ ਨਾਲ।
ਹਾਂਜੀ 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 ਹਾਂਜੀ, ਗਿਆਰਾਂ ਸੌ ਭਾਜੀ, ਘੱਟੋ ਘੱਟ ਪੰਦਰਾਂ ਸੋਲਾਂ ਡਿਜ਼ਾਈਨ ਆ ਜਾਣਗੇ।
ਤੇ ਇਹ ਚ ਕਿੰਨੇ ਕੁ ਡਿਜ਼ਾਈਨ ਤੇ ਰੰਗ ਆਣਗੇ ਆਈਡੀਆ?
ਇੱਕ ਤੇ ਆਹ ਰੰਗ ਨੂੰ ਮੈਂ ਤੁਹਾਨੂੰ ਖਾਸ ਕਰਕੇ ਖੋਲ ਕੇ, ਬਹੁਤ ਕਸਟਮਰ ਨੇ ਪਸੰਦ ਕੀਤਾ, ਰੰਗ ਵੀ ਨਵਾਂ ਆਇਆ ਜੀ।
ਬਿਲਕੁਲ ਜੀ। ਹਾਂ ਹਾਂ,
ਇਹ ਮੈਰੂਨ ਵੀ ਨਹੀਂ ਹੈ, ਕਾਫੀ ਵੀ ਨਹੀਂ ਹੈ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਆਉਂਦਾ ਜੀ।
ਬਿਲਕੁਲ ਜੀ, ਇਹ ਸ਼ਾਈਨੀ ਦੇ ਵਿੱਚ ਆ ਗਿਆ ਨਾ ਇਹ ਜੀ।
ਠੀਕ ਹੈ, ਹਾਂਜੀ ਹਾਂਜੀ ਹਾਂਜੀ, ਦੇਖੋ ਜੀ।
ਅੱਛਾ, ਇਹਦਾ ਵਰਕ ਵੀ ਬੜਾ ਸਫਾਈ ਵਾਲਾ ਹੈ ਨਾ ਜੀ।
ਹਾਂਜੀ, ਇਹ ਭਾਈ ਸਿਲਵਰ ਵਰਕ ਆਊਗਾ ਜੀ, ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ ਦਿੱਤਾ ਉਹਨਾਂ ਨੇ।
ਹਾਂ ਹਾਂ, ਬਿਲਕੁਲ ਬਿਲਕੁਲ ਜੀ, ਰੈੱਡ ਦੇ ਨਾਲ।
ਠੀਕ ਆ ਜੀ, ਤੇ ਨਾਲ ਦੁਪੱਟਾ ਆਊਗਾ। ਹਾਂਜੀ ਹਾਂਜੀ, ਦੇਖੋ ਜੀ, ਜਿਸ ਤਰ੍ਹਾਂ ਭੈਣਾਂ ਕਹਿੰਦੀਆਂ ਨਾ ਵੀ ਅਸੀਂ ਔਰਗੈਂਜ਼ਾ ਜਿਹੜਾ ਦੁਪੱਟਾ ਲੈਣਾ ਨਹੀਂ, ਅਨਕੰਫਰਟ ਰਹੀਦਾ ਆ।
ਓਹ ਕੀ ਬਾਤ ਹੈ, ਡਿਜ਼ਾਈਨਰ ਦੁਪੱਟਾ ਆ ਗਿਆ ਨਾਲ। ਹਾਂ ਹਾਂ ਹਾਂ।
ਠੀਕ ਆ, ਆਪਾਂ ਤੁਹਾਨੂੰ ਜਿਹੜਾ ਆਹ ਦੁਪੱਟਾ ਦੇਣਾ ਭਾਜੀ, ਜਿਸ ਤਰ੍ਹਾਂ ਮਰਜ਼ੀ ਗਲੇ 'ਚ ਵੀ ਲੈ ਕੇ ਤੁਰੀ ਜਾਓ, ਭਾਵੇਂ ਸਿਰ ਤੇ ਲੈ ਲਓ, ਆਰਾਮ ਨਾਲ ਬਿਲਕੁਲ ਕੰਫਰਟ।
ਜੀ ਜੀ, ਮਤਲਬ ਕੋਈ ਇਹਦਾ ਕੋਈ ਹੈ ਨਹੀਂ ਕੋਈ, ਮਤਲਬ ਕੰਫਰਟੇਬਲ ਰਹੇਗਾ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਕੋਈ ਖੜੇ ਹੋਣ ਵਾਲਾ ਨਹੀਂ ਜੀ।
ਬਿਲਕੁਲ ਜੀ, ਡਨ।
ਠੀਕ ਆ, ਰੰਗ ਦੇਖੀ ਜਾਓ ਭਾਜੀ ਯਾਰ,
ਜੀ ਜੀ, ਰੰਗ ਟੋਟਲ ਇਹ 'ਚ ਤੁਸੀਂ ਦੱਸਿਆ ਜਿੱਦਾਂ ਕਿ ਚਾਰ ਚਾਰ ਰੰਗ ਆਣਗੇ ਤੇ ਪੰਦਰਾਂ ਸੋਲਾਂ ਡਿਜ਼ਾਈਨ ਆਣਗੇ।
ਚਾਰ ਪੰਦਰਾਂ ਸੋਲਾਂ ਡਿਜ਼ਾਈਨ। ਹਾਂਜੀ ਹਾਂਜੀ, ਇੱਕ ਤੇ ਭਾਜੀ ਤੁਹਾਨੂੰ ਮੈਂ ਆਹ ਜ਼ਰੂਰ ਪੀਸ ਵਿਖਾਊਂਗਾ ਜੀ, ਸੁਪਰ ਹਿੱਟ ਪੀਸ ਰਿਹਾ ਸੀ ਪੂਰੇ ਸੀਜ਼ਨ ਵਿੱਚ।
ਜੀ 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 ਜੀ। ਹਾਂ ਹਾਂ।
ਠੀਕ ਆ ਜੀ, ਥੋੜਾ ਥੋੜਾ ਡਿਜ਼ਾਈਨ ਚੇਂਜ ਹੁੰਦਾ ਗਿਆ ਜੀ।
ਜੀ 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 ਜੀ।
ਆਹ ਫਰੰਟ ਦੇਖੋ ਜੀ, ਇਹ ਵੀ ਸ਼ਿਮਰ ਦੇ ਵਿੱਚ ਆ ਜੀ, ਇਹਨੂੰ ਲਾਈਨਿੰਗ ਵੀ ਨਾਰਮਲ ਕਾਟਨ ਦੀ ਲੱਗੂਗੀ।
ਬਿਲਕੁਲ ਜੀ। ਹਾਂ ਹਾਂ ਹਾਂ, ਬਿਲਕੁਲ ਜੀ।
ਫਰੰਟ ਆ ਗਿਆ ਭਾਜੀ, ਚੰਗੀ ਤਰ੍ਹਾਂ ਵਿਖਾਓ ਕਸਟਮਰ ਨੂੰ ਪਤਾ ਲੱਗੇ ਵੀ ਚੀਜ਼ ਹੈ ਹਨਾ।
ਮੈਂ ਉਹੀ ਦੇਖ ਰਿਹਾ ਭਾਜੀ, ਮਤਲਬ ਗਲੇ ਤੇ ਵਰਕ ਆ ਗਿਆ, ਫਿਰ ਫਰੰਟ ਤੇ ਆ ਗਿਆ ਤੇ ਬਾਜੂ ਤੇ ਵੀ ਆ ਗਿਆ ਜੀ।
ਹਾਂਜੀ ਹਾਂਜੀ, ਗੋਲਡ ਬਿਲਕੁਲ ਜੀ। ਉਸ ਤੋਂ ਬਾਅਦ ਜਿਹੜਾ ਆ ਬੈਗ ਵੇਖੋ ਜੀ, ਇਹ ਆਉਣੀ ਬੈਗ ਭਾਜੀ।
ਅੱਛਾ, ਇਹ ਬੈਕ ਤੇ ਆ ਗਿਆ ਜੀ। ਬਿਲਕੁਲ ਬਿਲਕੁਲ।
ਹਾਂਜੀ, ਇਹ ਪਹੁੰਚ ਆਣੀ ਆ, ਬੈਗ ਆਊਗੀ।
ਇਹ ਭਾਜੀ ਫਿਰ ਮੇਰੇ ਹਿਸਾਬ ਨਾਲ ਇਹ ਤੇ ਮਹਿੰਗਾ ਹੋਊਗਾ ਭਾਜੀ।
ਇਹ ਭਾਜੀ ਗਿਆਰਾਂ ਸੌ ਰੁਪਿਆ ਰੇਂਜ ਹੈ।
ਅੱਛਾ, ਇਹ ਵੀ ਗਿਆਰਾਂ ਸੌ ਦੀ ਆ।
ਤੁਹਾਨੂੰ ਮੈਂ ਕਿਹਾ ਕਿ ਜਿਹੜੀ ਆਹ ਵੈਰਾਈਟੀ ਵਿਖਾਉਂਦੇ ਆ, ਮੈਂ ਗਿਆਰਾਂ ਸੌ ਰੁਪਏ 'ਚ ਹੀ ਦੇ ਦੇਣੀ ਕਸਟਮਰ ਨੂੰ, ਕਸਟਮਰ ਨੂੰ ਖੁਸ਼ ਕਰਕੇ ਭੇਜ ਦੇਣਾ ਮੈਂ। ਇੱਕ ਨਾ ਲਾਸਟ ਤੱਕ ਵੀਡੀਓ ਵੇਖਿਓ, ਬੜਾ ਤਗੜਾ ਸਰਪ੍ਰਾਈਜ਼ ਤੁਹਾਡੇ ਲਈ ਰੱਖਿਆ ਇੱਥੇ। ਹਾਂਜੀ ਹਾਂਜੀ, ਪੂਰਾ ਪੂਰਾ ਰੀਹ ਨਾਲ ਧਮਾਕਾ ਕਰਕੇ ਜਾਵਾਂਗੇ।
ਅੱਛਾ, ਧਮਾਕਾ ਕਰਨਾ ਹਾਲੇ ਕੋਈ?
ਜੇ ਵੀਡੀਓ ਬਣਾਉਣ ਹੀ ਦੇ ਆ ਤਾਂ ਕਹਿੰਦੇ ਧਮਾਕਾ ਕਰਾਂਗੇ ਜੀ।
ਵਾਹ ਜੀ ਵਾਹ ਜੀ।
ਹੁਣ ਤੁਹਾਡੇ ਲਈ ਲੈ ਗਏ ਪ੍ਰਿੰਟ ਵਿੱਚ ਸੂਟ ਜੀ,
ਹਾਂ ਹਾਂ, ਅੱਛਾ, ਇਹ ਗੋਲਡਨ ਡਿਜ਼ਾਈਨ ਪ੍ਰਿੰਟ ਦੇ ਉੱਤੇ ਆ ਗਿਆ ਨਾ ਭਾਜੀ।
ਪ੍ਰਿੰਟ ਤੇ ਸ਼ਿਮਰ ਦਾ ਹੀ ਸੂਟ ਹੈ ਭਾਜੀ, ਪ੍ਰਿੰਟ ਦੇ ਉੱਪਰ ਸ਼ਿਮਰ ਕਰਵਾਈ ਹੈ ਜੀ।
ਅੱਛਾ, ਕੀ ਬਾਤ ਹੈ ਭਾਜੀ, ਫਿਰ ਜ਼ਬਰਦਸਤ ਹੀ ਆਈਟਮ ਆ ਗਈ ਨਾ ਤਾਂ।
ਠੀਕ ਹੈ ਜੀ। ਹਾਂਜੀ, ਹੈਂਡ ਵਰਕ ਦਾ ਭਾਜੀ ਨਾਲ ਵਰਕ ਆਊਗਾ ਜੀ, ਬਾਹਾਂ ਨਾਲ ਬਣੀਆਂ ਤੇ ਪਹੁੰਚੇ ਨਾਲ ਬਣੇ ਜੀ, ਪਹੁੰਚੇ ਵੀ ਬੜੇ ਸੋਹਣੇ ਬਣੇ ਜੀ।
ਜੀ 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 ਜੀ। ਅੱਛਾ, ਥੱਲੇ ਪਹੁੰਚੇ ਵੀ ਆ ਗਏ ਨਾਲ ਜੀ। ਜੀ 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 ਜੀ।
ਤੇ ਨਾਲ ਆਊਗਾ ਦੁਪੱਟਾ, ਇਹ ਵੀ ਸ਼ਿਮਰ ਦੇ ਜੀ,
ਅੱਛਾ, ਇਹ ਵੀ ਹੈਵੀ ਮਤਲਬ। ਅੱਛਾ, ਦੁਪੱਟੇ ਖੁੱਲੇ ਡੁੱਲੇ ਆ, ਕੋਈ ਛੋਟੇ ਛੋਟੇ ਨਹੀਂ ਹੈਗੇ।
ਖੁੱਲੇ ਡੁੱਲੇ, ਢਾਈ ਮੀਟਰ ਦੀ ਲੈਂਥ ਆਊਗੀ ਭਾਜੀ ਪੂਰਾ ਉੱਪਰ।
ਚਾਹੇ ਤੁਸੀਂ ਦੁਪੱਟੇ ਬਣਾਓ, ਚਾਹੇ ਬੈੱਡ ਦੀਆਂ ਸ਼ੀਟਾਂ ਤੇ ਪਾ ਲਓ ਇਹਨੂੰ ਨਾ ਭਾਜੀ, ਮਤਲਬ ਇੰਨੀ ਲੈਂਥ ਵਾਲੇ ਦੁਪੱਟੇ ਆ।
ਹਾਂਜੀ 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 ਭਾਈ। ਤੇ ਇਹਦੇ ਵਿੱਚ ਜਿਹੜਾ ਪ੍ਰਿੰਟ ਆਊਗਾ, ਸਾਰੇ ਪ੍ਰਿੰਟ ਚੇਂਜ ਹੋਣਗੇ।
ਅੱਛਾ।
ਦੇਖੀ ਜਾਓ, ਇਹ ਨਹੀਂ ਵੀ ਇੱਕ ਨੇ ਪਾਇਆ ਦੂਜੇ ਨੇ ਵੀ ਉਹ ਪਾਇਆ, ਸਾਰੇ ਜਿੰਨੇ ਮਰਜ਼ੀ ਦੇਖੀ ਜਾਓ ਭਾਜੀ, ਸਾਰੇ ਸਭ ਸਭ ਵੱਖਰਾ ਭਾਈ।
ਬਿਲਕੁਲ ਬਿਲਕੁਲ ਜੀ। ਅੱਛਾ, ਰੰਗ ਡਿਜ਼ਾਈਨਿੰਗ ਸਾਰੇ ਅਲੱਗ-ਅਲੱਗ ਆਣਗੇ ਨਾ ਜੀ? ਟੋਟਲੀ ਯੂਨੀਕ ਵਰਕ ਜਿਹਨੂੰ ਆਪਾਂ ਕਹਿ ਲਈਏ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਕਿੰਨੀ ਰੇਂਜ ਚ ਦੇਣਾ ਭਾਜੀ?
ਇਹ ਭਾਜੀ ਤੁਹਾਨੂੰ ਦਵਾਂਗੇ ਤੇਰਾਂ ਸੌ ਰੁਪਏ ਦੀ ਰੇਂਜ ਵਿੱਚ। ਮੈਨੂੰ ਸਭ ਤੋਂ ਮੇਨ ਹੈਗਾ ਜਿਹੜਾ ਕਸਟਮਰ ਦੂਰੋਂ ਆਇਆ ਨਾ, ਠੀਕ ਆ, ਉਹਨੂੰ ਇਹ ਨਾ ਲੱਗੇ ਵੀ ਮੈਂ ਦੂਰ ਆਇਆ ਤੇ ਮੈਨੂੰ ਨੁਕਸਾਨ ਹੋ ਗਿਆ, ਠੀਕ, ਫਾਇਦਾ ਕਰਕੇ ਭੇਜੂੰਗਾ ਭਾਜੀ।
ਹਾਂ, ਨੁਕਸਾਨ ਆਦਾ ਫਾਇਦਾ ਕਰਕੇ ਭੇਜੀਏ। ਬਿਲਕੁਲ ਜੀ।
ਹੁਣ ਆਹ ਵੇਖੋ ਜੀ ਵਰਕ, ਪਹਿਲਾਂ ਬਰੀਕੀ ਦਾ ਕੰਮ ਆ।
ਇਹ ਸਾਰਾ ਹੈਂਡ ਵਰਕ ਆ ਗਿਆ ਨਾ ਭਾਜੀ?
ਹਾਂਜੀ, ਬਰੀਕੀ ਦਾ ਕੰਮ ਆ ਭਾਜੀ, ਮੁੱਲ ਲੈ ਚੀਜ਼ਾਂ ਦਾ ਹੁੰਦਾ ਜੀ।
ਬਿਲਕੁਲ ਜੀ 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 ਜੀ।
ਠੀਕ ਆ, ਇਹ ਵੀ ਮੈਂ ਤੁਹਾਨੂੰ ਤੇਰਾਂ ਸੌ ਦੀ ਰੇਂਜ 'ਚ ਹੀ ਦਊਂਗਾ, ਸ਼ਿਮਰ ਦੇ ਫੈਬਰਿਕ।
ਅੱਛਾ, ਇਹ ਸਿਮਰ ਦਾ ਫੈਬਰਿਕ ਇੰਨਾ ਹੈਵੀ ਵਰਕ ਨਾਲ ਬਾਜੂ ਵਰਕ ਵੀ ਆ ਗਿਆ ਤੇ ਦੁਪੱਟਾ ਵੀ ਆ ਗਿਆ ਡਿਜ਼ਾਈਨਰ ਵਾਲਾ।
ਹਾਂਜੀ, ਬਾਹਾਂ ਹਾਂਜੀ ਬਾਹਾਂ ਨਾਲ ਬਣੀਆਂ ਤੇ ਦੁਪੱਟਾ ਪਿਓਰ ਡਿਜ਼ਾਈਨਿੰਗ। ਹਾਂਜੀ ਹਾਂਜੀ, ਪਿਓਰ ਪਿਓਰ ਫੁੱਲ ਪਿਓਰ ਦਾ ਭਾਜੀ।
ਇਹ ਪਿਓਰ ਚ ਆ ਜਾਂਦਾ ਭਾਜੀ?
ਹਾਂਜੀ, ਕਸਟਮਰ ਆ ਕੇ ਵੇਖੇ, ਜੇ ਮੈਂ ਗਲਤ ਬੋਲਾਂ ਤਾਂ ਕਿਉਂ ਜੀ।
ਤੇ ਇਹ ਇਹ ਵੀ ਤੇਰਾਂ ਸੌ ਚ ਹੀ ਆ।
ਰੰਗ ਐਰ ਚ ਵੀ ਭਾਜੀ ਚਾਰ ਆਉਣਗੇ ਜੀ, ਮੈਟੈਲਿਕ ਚਾਰਟ ਆਊਗਾ।
ਅੱਛਾ, ਚਾ ਸਾਰਾ ਮੈਟੈਲਿਕ ਚਾਰਟ ਆ ਗਿਆ ਨਾ?
ਰੰਗ ਵੇਖੋ ਕਿੱਡੇ ਸੋਹਣੇ ਸੋਹਣੇ।
ਜੀ ਜੀ
ਲੋ ਵੀਰ ਜੀ, ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਆਏ ਆ ਜੀ।
ਜੀ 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 ਜੀ।
ਠੀਕ ਆ ਜੀ, ਡਿਜ਼ਾਈਨ ਤਾਂ ਪਹਿਲਾਂ ਚੈੱਕ ਕਰ ਲਓ ਜੀ, ਰੂਹ ਖੁਸ਼ ਕਰ ਦੂਗਾ ਜੀ।
ਮੈਂ ਇੱਕ ਹਿਸਾਬ ਲਾਇਆ ਭਾਜੀ, ਤੁਹਾਡੇ ਸਾਰੇ ਜਿਹੜੇ ਡਿਜ਼ਾਈਨ ਹੈ, ਇੱਕ ਤਾਂ ਸਫਾਈ ਵਾਲੇ ਆ, ਟੋਟਲੀ ਯੂਨੀਕ ਹੈ ਤੇ ਹੈਂਡ ਵਰਕ ਵਾਲੇ ਟੋਟਲੀ।
ਹਾਂਜੀ ਭਾਜੀ, ਲੋਕਲ ਚੀਜ਼ ਰੱਖਣੀ ਨਹੀਂ, ਠੀਕ ਆ ਜੀ।
ਬਿਲਕੁਲ ਜੀ।
ਤੇ ਇੱਕ ਆਪਾਂ ਵੈਰਾਈਟੀ ਸਾਰੀ ਵੱਖਰੀ ਦੇਣੀ ਹੈ, ਇਹ ਨਹੀਂ ਵੀ ਮਤਲਬ ਬਾਜ਼ਾਰ 'ਚ ਹੀ ਉਹ ਮਿਲਦਾ ਪਿਆ ਤੇ ਇੱਥੇ ਵੀ ਉਹ ਮਿਲੂਗਾ, ਕੁਛ ਤੁਹਾਨੂੰ ਨਵਾਂ ਦੇ ਕੇ ਭੇਜਾਂਗੇ।
ਹਾਂ,
ਆਹ ਵੇਖੋ ਭਾਜੀ, ਇੱਕ ਹੋਰ ਡਿਜ਼ਾਈਨ ਚੈੱਕ ਕਰੋ, ਕੰਮ ਕੰਮ ਦੇਖੋ ਇਹਦਾ ਭਾਜੀ।
ਵਾਹ ਜੀ ਵਾਹ, ਕੀ ਬਾਤ ਹੈ ਜੀ। ਜੀ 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 ਜੀ।
ਠੀਕ ਆ ਜੀ,
ਅੱਛਾ, ਇਹ ਨਲਕੀ ਦਾ ਆਹ ਸਾਰਾ ਕੰਮ ਹੈਂਡ ਵਰਕ ਦਾ ਆ ਗਿਆ ਨਾ ਜੀ?
ਨਲਕੀ ਦਾ ਵਰਕ ਆਊਗਾ ਭਾਜੀ, ਬਰੀਕੀ ਦਾ ਕੰਮ ਆਊਗਾ, ਬਾਹਾਂ ਆਉਣਗੀਆਂ ਜਿਹੜੀਆਂ ਖੁੱਲੀਆਂ ਚੱਲਦੀਆਂ ਅੱਜ ਕੱਲ, ਦੁਪੱਟਾ ਪਿਓਰ ਤੇ ਆਊਗਾ ਆਊਗਾ ਨਾਲ ਜਰੀ ਦਾ ਕੰਮ ਆਊਗਾ ਵਿੱਚ ਜੀ, ਜਰੀ ਦਾ ਕੰਮ ਆਊਗਾ।
ਹਾਂ, ਬਿਲਕੁਲ। ਜੀ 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 ਜੀ। ਅੱਛਾ, ਦੁਪੱਟੇ 'ਚ ਵੀ ਜਰੀ ਦਾ ਕੰਮ ਆ ਗਿਆ ਜੀ।
ਹਾਂਜੀ ਹਾਂਜੀ, ਤੇ ਰੰਗ ਐਰ ਚ ਵੀ ਬੜੇ ਸੋਹਣੇ ਹੈ ਪੀਰੇ ਡਿਪੂ ਤੇ, ਰੰਗ ਤੁਹਾਨੂੰ ਬਹੁਤ ਬਹੁਤ ਸੋਹਣੇ ਮਿਲ ਜਾਣੇ ਆ ਭਾਜੀ।
ਵਾਹ ਜੀ ਵਾਹ, ਕੀ ਬਾਤ ਹੈ। ਹਾਂ ਹਾਂ। ਤੇ ਇਹ ਕਿੰਨੀ ਰੇਂਜ 'ਚ ਆਣਾ ਭਾਜੀ ਸੂਟ ਆਈਡੀਆ?
ਭਾਜੀ ਇਹ ਵੀ ਪੰਦਰਾਂ ਸੌ ਰੁਪਏ ਚ ਲਾ ਦਾਂਗੇ। ਹੋਰ ਦੱਸੋ।
ਇਹ
ਉਹ ਭਾਜੀ ਦੇਖੋ ਜੀ ਹੁਣ ਸੂਟ, ਪਹਿਲਾਂ ਫੈਬਰਿਕ ਵੀ ਦੇਖੋ ਕਿਹੜਾ ਆਊਗਾ ਜੀ।
ਹਾਂ ਹਾਂ। ਇਹ ਨਵਾਂ ਹੀ ਫੈਬਰਿਕ ਆਇਆ ਭਾਜੀ, ਕਿਹੜਾ ਇਹ?
ਇਹ ਭਾਜੀ ਫੁੱਲ ਪਿਓਰ ਦਾ ਸੂਟ ਹੈ ਜੀ।
ਅੱਛਾ, ਕੀ ਬਾਤ ਹੈ ਜੀ।
ਠੀਕ ਆ, ਜਿਹੜਾ ਕਿ ਹਰ ਕੋਈ ਕਹਿੰਦਾ ਕਿ ਬਾਜ਼ਾਰ ਵਿੱਚ ਜੀ ਪਿਓਰ ਦਾ ਸੂਟ ਲੈਣ ਜਾਣਾ ਤੇ ਤੁਹਾਨੂੰ ਬਾਈ ਸੌ ਤੇਈ ਸੌ ਰੁਪਏ ਤੋਂ ਸ਼ੁਰੂ ਹੀ ਕਰਨਾ ਜੀ ਆਪਾਂ।
ਇਹ ਮੇਰੇ ਹਿਸਾਬ ਨਾਲ ਭਾਜੀ ਜੇ ਦਾਜ ਵਾਲੀ ਬਣਾਉਣੀ, ਉਹ ਚ ਲੱਗਦੇ ਨਾ ਸੂਟ ਇਹ।
ਹਾਂਜੀ ਹਾਂਜੀ ਭਾਜੀ, ਫੁੱਲ ਪਿਓਰ ਦਾ ਸੂਟ ਹੋਊਗਾ, ਵਰਕ ਬਰੀਕੀ ਦਾ ਹੋਊਗਾ ਜੀ।
ਹਾਂ ਹਾਂ, ਬਿਲਕੁਲ ਜੀ।
ਠੀਕ ਆ ਜੀ, ਦੁਪੱਟਾ ਆਪਾਂ ਦਵਾਂਗੇ ਚਨੌਣ ਦਾ ਜੀ, ਤੇ ਰੇਟ ਸੁਣਿਓ ਜੀ ਅਠਾਰਾਂ ਸੌ ਰੁਪਈਆ।
ਵਾਹ ਜੀ ਵਾਹ। ਇੱਕ ਮਿੰਟ ਭਾਜੀ, ਇਹ ਮੇਰੇ ਹਿਸਾਬ ਨਾਲ ਪੱਚੀ ਸੌ ਤਿੰਨ ਹਜ਼ਾਰ ਤੋਂ ਸ਼ੁਰੂ ਹੁੰਦੇ ਸੂਟ।
ਭਾਜੀ ਫੈਬਰਿਕ ਹੀ ਲੈਣ ਜਾਓਗੇ ਚੌਦਾਂ ਸੌ, ਤਾਂ ਦੁਪੱਟਾ ਪਾ ਕੇ ਦੋ ਹਜ਼ਾਰ ਤਾਂ ਵੈਸੇ ਬਣ ਜਾਂਦਾ, ਵਰਕ ਵਰਕ ਦੇ ਤੇ ਅਲੱਗ।
ਵਰਕ ਅਲੱਗ ਹੈ।
ਹਾਂਜੀ, ਅਠਾਰਾਂ ਸੌ ਰੁਪਈਏ ਦਾ ਭਾਜੀ, ਅਠਾਰਾਂ ਸੌ ਰੁਪਈਏ ਦਾ।
ਤੇ ਆਪਾਂ ਕਿੰਨੇ ਦੇਣਾ ਭਾਜੀ? ਅਠਾਰਾਂ ਸੌ ਰੁਪਏ ਦੇ।
ਰੰਗ ਚੈੱਕ ਕਰੋ ਭਾਜੀ ਇਹਦੇ ਵਿੱਚ ਰੰਗ।
ਭਾਜੀ, ਹੈਰਾਨ ਕਰਨ ਵਾਲੇ ਰੇਟ ਦਿੰਦੇ ਪਏ ਤੁਸੀਂ ਤੇ ਹੈਰਾਨ ਕਰਨ ਵਾਲੇ ਡਿਜ਼ਾਈਨ। ਜੀ ਜੀ।
ਤੁਸੀਂ ਆਓ ਤਾਂ ਹੀ ਮੈਂ ਕਹਿ ਜਾਂਦਾ ਵੀ ਇੱਥੇ ਸਿਰਫ ਵੀਡੀਓ ਵਿੱਚ ਨਾ ਵੇਖੋ, ਇੱਥੇ ਆਓ ਤੇ ਤੁਹਾਨੂੰ ਵੈਰਾਈਟੀ ਬਹੁਤ ਬਥੇਰੀ ਮਿਲ ਜਾਣੀ ਇੱਥੇ।
ਹਾਂ ਹਾਂ। ਜੀ ਜੀ। ਅੱਛਾ, ਇਹ ਡਿਜ਼ਾਈਨ ਆ ਗਿਆ ਸੀ।
ਦੇਖੋ ਜੀ ਪੀਸ, ਇਹ ਵੀ ਹਾਂਜੀ ਇਹ ਵੀ ਪਿਓਰ ਚ ਹੀ ਆਊਗਾ ਭਾਜੀ। ਦੇਖੋ ਜਿਸ ਤਰ੍ਹਾਂ ਵੱਡੀਆਂ ਭੈਣਾਂ ਜਿਸ ਤਰ੍ਹਾਂ ਮਤਲਬ ਕਹਿੰਦੇ ਕਿ ਅਸੀਂ ਮਤਲਬ ਆਪਣੇ ਲਈ ਵੀ ਲੈਣੇ ਆ, ਖੁੱਲੇ ਘੇਰੇ ਹੋਣਗੇ।
ਬਿਲਕੁਲ ਬਿਲਕੁਲ ਜੀ। ਹਾਂ ਹਾਂ, ਬਿਲਕੁਲ ਜੀ।
ਠੀਕ ਆ ਜੀ, ਨਾਲ ਦੁਪੱਟਾ ਵੀ ਚਨਾਉਣ ਦਾ ਆਊਗਾ, ਢਾਈ ਮੀਟਰ ਦਾ ਦੁਪੱਟਾ ਹਾਂਜੀ, ਪਿਓਰ ਨਾਲ ਚੱਲਦਾ ਯਾਰ ਢਾਈ ਮੀਟਰ ਆ ਜੀ।
ਹਾਂ ਹਾਂ। ਜੀ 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 ਜੀ।
ਠੀਕ ਆ ਜੀ, ਐਰ ਚ ਵੀ ਰੰਗ ਬੜੇ ਸੋਹਣੇ ਹੋਣਗੇ, ਜਾਲ ਬਣਿਆ ਦੁਪੱਟੇ ਤੇ ਵੀ ਸੂਟ ਤੇ ਵੀ।
ਬਿਲਕੁਲ। ਜੀ ਜੀ।
ਠੀਕ ਆ, ਨਾ ਵੱਡੀਆਂ ਭੈਣਾਂ ਨੂੰ ਨਾਰਾਜ਼ ਕਰਕੇ ਭੇਜਣਾ, ਨਾ ਛੋਟੀਆਂ ਭੈਣਾਂ ਨੂੰ।
ਇਹ ਵੀ ਅਠਾਰਾਂ ਸੌ ਚ ਦੇ ਦੇਣਾ।
ਅਠਾਰਾਂ ਸੌ ਅਠਾਰਾਂ ਸੌ ਭਾਜੀ, ਇੱਕੋ ਰੇਟ ਅਠਾਰਾਂ ਸੌ ਰੁਪਈਆ। ਲੋ ਵੀਰ ਜੀ, ਤੁਹਾਡੇ ਲਈ ਇੱਕ ਹੋਰ ਸੂਟ ਲੈ ਕੇ ਆਏ ਆ, ਮੁੱਛ ਦਾ ਡਿਜ਼ਾਈਨ ਕਹਿੰਦੇ ਜੀ ਇਹਨੂੰ।
ਹਾਂ ਹਾਂ। ਇਹ ਭਾਜੀ ਮੇਰੇ ਹਿਸਾਬ ਨਾਲ ਇਹ ਜਿੱਦਾਂ ਵਿਆਹ ਵਾਲੀ ਕੁੜੀ ਪਾਉਂਦੀ ਨਾ ਇਹ ਸੂਟ।
ਹਾਂ ਹਾਂਜੀ ਹਾਂਜੀ ਭਾਜੀ, ਇਹ ਆਉਣਗੇ ਬ੍ਰਾਈਡਲ ਸੂਟ ਆਉਣਗੇ ਸਾਰੇ।
ਹਾਂ ਹਾਂ ਹਾਂ।
ਇਹਦੇ ਨਾਲ ਭਾਜੀ ਬਾਹਾਂ ਵੀ ਲਓ ਤੇ ਪਹੁੰਚਾ ਵੀ। ਠੀਕ ਹੈ, ਪਹੁੰਚਾ ਵੇਖੋ ਕਿੱਡਾ ਪਿਆਰਾ ਬਣਿਆ ਹੋਇਆ ਸਾਰਾ ਹੈਵੀ।
ਅੱਛਾ, ਦੋਨੇ ਚੀਜ਼ਾਂ ਆਣਗੀਆਂ।
ਹਾਂਜੀ ਹਾਂਜੀ, ਠੀਕ ਹੈ ਜੀ, ਮੁੱਛ ਦਾ ਡਿਜ਼ਾਈਨ, ਇਹ ਓਰੀਜਨਲ ਸੂਟ ਆ ਭਾਜੀ, ਵੀ ਕਾਪੀ ਵਾਲਾ ਕੋਈ ਕੰਮ ਨਹੀਂ, ਪਿਓਰ ਦਾ ਫੈਬਰਿਕ ਦਵਾਂਗੇ, ਰੇਂਜ ਦਵਾਂਗੇ ਇਹਦੀ ਭਾਜੀ ਬਾਈ ਸੌ ਰੁਪਈਆ ਜੀ।
ਓਹੋ, ਕੀ ਬਾਤ ਹੈ ਜੀ। ਜੀ ਜੀ। ਹਾਂ ਹਾਂ ਹਾਂ। ਜੀ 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 ਜੀ।
ਤੇ ਬਾਈ ਸੌ ਰੁਪਏ ਚ ਬਿਲਕੁਲ ਜੀ।
ਇੱਕ ਮਿੰਟ ਭਾਜੀ, ਬ੍ਰਾਈਡਲ ਸੂਟ ਬਾਈ ਸੌ ਰੁਪਏ ਦੇ ਦੇਣਾ, ਨਾਲ ਜਾਲ ਦੁਪੱਟਾ ਦੇ ਦੇਣਾ।
ਹਾਂਜੀ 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 ਭਾਜੀ, ਇਹ 'ਚ ਭਾਜੀ ਡਿਜ਼ਾਈਨ ਬਥੇਰੇ ਜਿਹਦੇ ਇਸ ਰੇਂਜ 'ਚ ਕਸਟਮਰ ਸਾਡੇ ਕੋਲ ਸੂਟ ਲੈ ਕੇ ਆਂਦਾ, ਕਸਟਮਰ ਜਾਊਗਾ ਨਹੀਂ ਕਿਤੇ ਭਾਜੀ ਹੋਰ।
ਇਹ ਚ ਕਿੰਨੇ ਕੁ ਡਿਜ਼ਾਈਨ ਹੈਗੇ ਭਾਜੀ ਇਹਦਾ? ਮਤਲਬ ਮੇਰੇ ਹਿਸਾਬ ਨਾਲ ਇਹ ਜੇ ਗਾਹਕ ਬਾਈ ਸੌ ਦਾ ਸੂਟ ਲੈ ਜਾਏਗਾ ਤੇ ਹਾਂ ਉੱਭ ਕੇ ਕਹੇਗਾ ਵੀ ਮੇਰਾ ਦੋ ਹਜ਼ਾਰ ਪੱਚੀ ਸੌ ਬਚਿਆ।
ਰੇ ਭਾਜੀ ਬਚਿਆ ਭਾਜੀ, ਸੌ ਪਰਸੈਂਟ ਬਚਿਆ। ਸਿਰਫ ਇਹ ਵੀਡੀਓ 'ਚ ਨਹੀਂ ਗੱਲਾਂ, ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਲੈਣਾ ਨਹੀਂ ਲੈਣਾ ਤੁਹਾਡੀ ਮਰਜ਼ੀ ਆ।
ਬਿਲਕੁਲ ਜੀ। ਹਾਂ, ਇੱਕ ਵਾਰੀ ਚੈ- ਦੇਖ ਕੇ ਜ਼ਰੂਰ ਜਾਓ ਯਾਰ, ਹਨਾ।
ਇੱਕ ਵਾਰੀ ਹਾਂ ਇੱਕ ਵਾਰੀ ਜ਼ਰੂਰ ਵੇਖ ਕੇ ਜਾਓ ਤੁਸੀਂ, ਲੈਣੇ ਤਾਂ ਹੈਗੇ ਹੀ ਆ ਸੂਟ, ਪਰ ਇੱਕ ਵਾਰੀ ਸਾਡੇ ਕੋਲ ਜ਼ਰੂਰ ਹੋ ਕੇ ਜਾਇਓ।
ਬਿਲਕੁਲ ਬਿਲਕੁਲ। ਅੱਛਾ, ਇਹ 'ਚ ਵੀ ਬਾਜੂ ਵਰਕ।
ਇਹ 'ਚ ਬਾਹਾਂ ਆਉਣਗੀਆਂ, ਨਾਲ ਪਹੁੰਚ ਆਉਣਗੇ, ਉਹਦੇ ਉੱਪਰ ਵੀ ਹੈਂਡ ਵਰਕ ਦਾ ਕੰਮ ਜੀ। ਨਾਲ ਵੀ ਜੀ ਆਊਗਾ ਦੁਪੱਟਾ ਚਨਾਉਣ ਜੀ।
ਜੀ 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 ਇਹਦੇ ਨਾਲ ਤਾਂ ਹੈ- ਆਉਂਦੇ ਹੈਵੀ ਦੁਪੱਟੇ ਨਾ ਭਾਜੀ।
ਹਾਂਜੀ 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 ਭਾਜੀ,
ਜੀ ਜੀ, ਅੱਛਾ, ਮਤਲਬ ਜਿੱਦਾਂ ਭਾਰਾ ਸੂਟ ਆ ਉਹਦਾ ਹੀ ਭਾਰਾ ਦੁਪੱਟਾ ਆ ਗਿਆ ਹੈਵੀ ਨਾ ਜੀ।
ਭਾਰਾ ਦੁਪੱਟਾ। ਹਾਂਜੀ ਹਾਂਜੀ, ਸੂਟ ਦੀ ਲੁੱਕ ਬੜੀ ਸੋਹਣੀ ਆਊਗੀ ਭਾਜੀ।
ਕੀ ਬਾਤ ਹੈ।
ਠੀਕ ਆ ਜੀ, ਦੁਪੱਟੇ ਨੇ ਤੇ ਹੋਰ ਚਾਰ ਚੰਨ ਲਾ ਲੈਣੇ ਇਹਦੇ ਵੈਸੇ, ਬੜਾ ਪਿਆਰਾ ਬਹੁਤ ਸੋਹਣਾ ਸੂਟ ਬਣ ਜਾਂਦਾ ਜੀ।
ਬਿਲਕੁਲ ਜੀ। ਹਾਂ, ਇਹ ਤਾਂ ਹੈ ਹੀ ਸਰ। ਜੀ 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 ਜੀ।
ਫੁੱਲ ਹੈਵੀ, ਜਿੱਦਾਂ ਭੈਣਾਂ ਕਹਿੰਦੇ ਮੈਂ ਹੈਵੀ ਸੂਟ ਬਣਾਉਣਾ, ਉਦਾਂ ਦੀ ਆਈਟਮ ਆ ਜੂਗੀ ਜੀ।
ਹਾਂ, ਬਿਲਕੁਲ ਜੀ।
ਠੀਕ ਆ ਜੀ, ਹੁਣ ਇਸ ਰੇਂਜ 'ਚ ਆਣ ਕੇ ਭਾਜੀ ਥੋੜਾ ਆਪਾਂ ਉੱਪਰ ਚੱਲਦੇ ਹਾਂ। ਠੀਕ ਆ ਜੀ, ਆਹ ਵੇਖੋ ਡਿਜ਼ਾਈਨ ਕਿੱਡਾ ਪਿਆਰਾ ਜੀ।
ਜੀ ਜੀ। ਬਿਲਕੁਲ ਜੀ।
ਪਹਿਲਾਂ ਤਾਂ ਕਲਰ ਹੀ ਬੜਾ ਸੋਹਣਾ ਕੋਪਰ ਸ਼ੇਡ ਆ, ਪਰ ਥੋੜਾ ਮੈਟੈਲਿਕ ਵਿੱਚ ਦਊਗਾ।
ਜੀ ਜੀ।
ਠੀਕ ਆ ਜੀ, ਹੈਂਡ ਵਰਕ ਦੇ ਨਾਲ ਬਾਹਾਂ ਆਉਣਗੇ ਤਾਂ ਹੈਂਡ ਵਰਕ ਦੇ ਨਾਲ ਹੀ ਪਹੁੰਚੇ ਆਉਣਗੇ ਜੀ।
ਹੂੰ ਹੂੰ।
ਤੇ ਦੁਪੱਟਾ ਵੀ ਭਾਜੀ ਇਹਦੇ ਨਾਲ ਚਨਾਉਣ ਦਾ ਆਊਗਾ ਜੀ।
ਬਿਲਕੁਲ ਜੀ ਬਿਲਕੁਲ।
ਠੀਕ ਆ ਜੀ, ਸਫਾਈ ਵੇਖੋ ਕੰਮ ਦੀ, ਕੰਮ ਬੋਲਦਾ ਭਾਜੀ ਆਪਣਾ, ਸਿਰਫ ਗੱਲਾਂ ਨਹੀਂ ਬੋਲਦੀਆਂ।
ਹਾਂ।
ਤੁਸੀਂ ਇੱਕ ਵਾਰੀ ਆਣ ਕੇ ਜ਼ਰੂਰ ਦਰਸ਼ਨ ਦਿਓ।
ਬਿਲ-
ਲੋ ਭਾਜੀ, ਇੱਕ ਹੋਰ ਸੂਟ ਤੁਹਾਡੇ ਲਈ ਲੈ ਕੇ ਆਇਆ ਜੀ।
ਅੱਛਾ, ਇਹ ਸੇਮ ਰੇਂਜ 'ਚ ਹੀ ਆ ਜਾਣਗੇ ਨਾ ਭਾਜੀ?
ਹਾਂਜੀ ਹਾਂਜੀ, ਐਰ ਤੇ ਦੁਪੱਟੇ ਦੇ ਉੱਪਰ ਵਰਕ ਹੈ ਜੀ।
ਬਿਲਕੁਲ ਜੀ।
ਰੇਂਜ ਵੀ ਭਾਜੀ ਜਿੰਨੀ ਮਰਜ਼ੀ ਲਈ ਜਾਓ ਆਪਣੇ ਕੋ। ਠੀਕ ਆ ਜੀ, ਰੇ ਹਾਂਜੀ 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 ਹਾਂਜੀ
ਪਰ ਰੇਟ ਨਹੀਂ ਵਧਾਣਾ, ਰੇਂਜ ਵਧਾਣੀ ਆਪਾਂ ਇਕੱਲੀ। ਕੀ ਬਾਤ ਹੈ, ਵੈਰਾਈਟੀ ਵਧਾਈ ਜਾਣੀ ਹੈ, ਪੈਸਾ ਨਹੀਂ ਵਧਾਣਾ ਆਪਾਂ।
ਨਾ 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 ਭਾਜੀ, ਇਸ ਤੋਂ ਬਾਅਦ ਭਾਜੀ ਤੁਹਾਨੂੰ ਉੱਪਰਲੀ ਰੇਂਜ ਵਿਖਾ ਦਿੰਨੇ ਆ, ਬਾਕੀ ਸਾਰੀ ਵੈਰਾਈਟੀ ਨਹੀਂ ਵਿਖਾਈ ਜਾਣੀ।
ਜੀ। ਹਾਂ ਹਾਂ।
ਠੀਕ ਆ ਵੀ ਦੁਕਾਨ ਤੇ ਵਿਜ਼ਿਟ ਕਰਨਾ ਪੈਣਾ ਭਾਜੀ।
ਮਤਲਬ ਉਹਦੇ ਵਾਸਤੇ ਦੁਕਾਨ ਤੇ ਵਿਜ਼ਿਟ ਕਰਨਾ ਪੈਣਾ ਜੀ।
ਵਰਕ ਵੇਖੋ ਪਹਿਲਾਂ ਇਹ।
ਬਾਜੂ ਵਰਕ ਆ ਗਿਆ।
ਹਾਂਜੀ, ਬਾਜੂ ਵਰਕ ਆਊਗਾ, ਫਰੰਟ ਬੜਾ ਸੋਹਣਾ ਬਣਿਆ ਹੋਇਆ ਜੀ।
ਹਾਂ ਹਾਂ।
ਠੀਕ ਆ, ਦੁਪੱਟਾ ਵੀ ਡਿਜ਼ਾਈਨਰ ਆਊਗਾ ਨਾ ਭਾਜੀ।
ਜੀ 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 ਜੀ। ਵਾਹ ਜੀ ਵਾਹ, ਕੀ ਬਾਤ ਹੈ ਜੀ।
ਠੀਕ ਆ ਜੀ, ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ Happy Da Depot ਤੇ।
ਹਾਂ ਹਾਂ।
ਸਾਰੀ ਵੈਰਾਈਟੀ ਨਹੀਂ ਦਿਖਾਉਣੀ ਪੋਸੀਬਲ, ਵਾਰ-ਵਾਰ ਕਹਿਣ ਦਿਆਂ ਜੇ, ਬਹੁਤ ਹੀ ਫਾਇਦੇ ਦਾ।
ਜੀ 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 ਜੀ।
ਲੱਖ ਰੁਪਏ ਦੀ ਬਜਾਜੀ ਆ, ਅਸੀਂ ਤੁਹਾਨੂੰ ਇਹ ਕਹਿਣਾ ਝੂਠ ਹੁੰਦਾ ਵੀ ਲੱਖ ਰੁਪਏ ਬਜਾਜੀ ਪੰਜਾਹ ਹਜ਼ਾਰ ਚ ਬਣਾ ਕੇ ਦਾਂ, ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਏ ਘੱਟੋ ਘੱਟ ਤੁਹਾਡਾ ਫਾਇਦਾ ਕਰਾ ਕੇ ਦੇਵਾਂਗੇ ਜੀ।
ਕੀ ਬਾਤ ਹੈ, ਮਤਲਬ ਸਾਰੇ ਨਵੇਂ ਡਿਜ਼ਾਈਨ ਹੈ।
ਠੀਕ ਆ ਜੀ, ਸਾਫ ਸੁਥਰਾ ਕੰਮ, ਕੋਈ ਝੂਠ ਨਹੀਂ, ਕੋਈ ਸਭ ਕੁਝ ਤੁਹਾਡੇ ਸਾਹਮਣੇ ਹੀ ਆ ਜੀ।
ਹਾਂ
ਗਾਹਕ ਨੂੰ ਪਤਾ ਵੀ ਆ ਵੀ ਜਿਹੜੀ ਰੇਂਜ ਮੈਂ ਬੋਲਣ ਦਿਆਂ ਜੀ। ਠੀਕ ਆ ਜੀ, ਸਾਰੇ ਨਵੇਂ ਡਿਜ਼ਾਈਨ ਭਾਜੀ, ਵੈਰਾਈਟੀ ਆਪਣੇ ਕੋਲ ਪੁਰਾਣੀ ਹੈ ਹੀ ਨਹੀਂ ਆ, ਨਾ ਬਣਾਉਣਾ ਬਹੁਤ ਔਖਾ ਆ।
ਬਿਲਕੁਲ, ਤੇ ਨਾਲੇ ਨਵਾਂ ਡਿਜ਼ਾਈਨ ਹੋਊਗੇ ਤੇ ਰੇਟ ਘੱਟ ਹੋਊਗੇ। ਹਾਂ, ਬਿਲਕੁਲ ਬਿਲਕੁਲ ਜੀ।
ਠੀਕ ਆ ਜੀ, ਤੇ ਜੇ ਸਾਫ ਸੁਥਰਾ ਕੰਮ ਦੇਵਾਂਗੇ, ਰੇਟ ਸਹੀ ਦੇਵਾਂਗੇ, ਰੇਟ ਜੁੜਿਆ ਰਹੂਗਾ ਭਾਜੀ।
ਤੇ ਗਾਹਕ ਸਾਡੇ ਨਾਲ ਜੁੜਿਆ ਵੀ ਰਹੇਗਾ। ਜੀ ਜੀ।
ਰੇਟ ਤਾਂ ਅੱਗੇ ਵੀ ਗਰੰਟੀ ਆਪਣੀ, ਪਰ ਹੁਣ ਤੇ ਪੂਰਾ ਹੀ ਫਾਇਦਾ ਨਾ ਕਸਟਮਰ ਦਾ।
ਹੁਣ ਕਲੀਅਰੈਂਸ ਤੇ ਹੋਰ ਮਤਲਬ ਘਟਾਤੇ ਰੇਟ ਨਾ ਜੀ।
ਹਾਂਜੀ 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 ਆ ਭਾਜੀ, ਆਹ ਸੂਟ ਚੈੱਕ ਕਰੋ ਜੀ, ਟੋਟਲੀ ਹੈਂਡ ਮੇਡ ਆ ਭਾਜੀ।
ਬਿਲਕੁਲ ਜੀ। ਹਾਂ ਹਾਂ ਹਾਂ।
ਠੀਕ ਆ ਜੀ, ਵਰਕ ਵੇਖੋ ਕਿੱਡਾ ਸੋਹਣਾ ਬਣਿਆ ਹੋਇਆ। ਇਹ ਬ੍ਰਾਈਡਲ ਸੂਟ ਆ ਜਾਂਦੇ ਭਾਜੀ।
ਅੱਛਾ, ਇਹ ਜਿੱਦਾਂ ਵਿਆਹ ਵਾਲੀ ਕੁੜੀ ਵਾਸਤੇ ਆ ਗਿਆ ਸੂਟ ਨਾ।
ਹਾਂਜੀ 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 ਭਾਜੀ, ਆ ਸਾਰੇ ਪਿਓਰ ਦੇ ਸੂਟ ਆਉਣਗੇ।
ਜੀ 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 ਜੀ। ਬਿਲਕੁਲ ਜੀ।
ਠੀਕ ਆ, ਜਿੱਦਾਂ ਦੀ ਮਰਜ਼ੀ ਵੈਰਾਈਟੀ ਲਈ ਜਾਓ।
ਅੱਛਾ, ਇਹ ਚ ਡਿਜ਼ਾਈਨ ਭਾਜੀ ਅਲੱਗ-ਅਲੱਗ ਮਿਲਦੇ ਰਹਿਣਗੇ ਨਾ ਰੈੱਡ ਦੇ ਵਿੱਚ ਵੀ?
ਹਾਂਜੀ ਹਾਂਜੀ ਭਾਜੀ, ਬ੍ਰਾਈਡਲ ਸੂਟ ਵੀ ਵਿੱਚ ਵੀ ਤੁਹਾਨੂੰ ਇੱਕੋ ਜਿਹੀ ਚੀਜ਼ ਨਹੀਂ ਵੇਖਣ ਨੂੰ ਮਿਲੂਗੀ, ਸਾਰੇ ਡਿਜ਼ਾਈਨ ਹੀ ਵੱਖਰੇ ਵੱਖਰੇ ਮਿਲਣੇ।
ਸਾਰੇ ਅਲੱਗ-ਅਲੱਗ ਹੋਊਗੇ। ਵਾਹ ਵਾਹ ਜੀ ਵਾਹ,
ਇੱਕ ਨਾ ਦੂਜਾ ਪੀਸ ਨਹੀਂ ਮਿਲਣਾ। ਓਨਲੀ ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਤੁਹਾਨੂੰ ਵੱਖਰੀ ਚੀਜ਼ ਹੀ ਦੇ ਕੇ ਭੇਜਣੀ ਮੈਂ ਇੱਥੋਂ, ਇੱਕੋ ਜਿਹੀ ਚੀਜ਼ ਨਹੀਂ ਦੇ ਕੇ ਭੇਜਣੀ।
ਕੀ ਬਾਤ ਹੈ। ਜੀ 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 ਜੀ।
ਵੀ ਤੁਸੀਂ ਆਓਗੇ, ਤੁਸੀਂ ਆਪੇ ਆਣ ਕੇ ਵੇਖੋ। ਅਸੀਂ ਇਹ ਨਹੀਂ ਕਹਿੰਦੇ ਬਿੱਲ ਬਣਾਓ, ਤੁਸੀਂ ਆਣ ਕੇ ਇੱਕ ਵਾਰੀ ਚੀਜ਼ ਵੇਖੋ ਭਾਜੀ।
ਹਾਂ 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 ਹਾਂ।
ਇਹਨਾਂ ਬਾਹਾਂ ਬਣਾਉਣੀਆਂ, ਪਹੁੰਚੇ ਬਣਾਉਣੇ, ਉਹ ਵੀ ਮਿਲ ਜਾਣਗੇ।
ਵਾਹ ਜੀ ਵਾਹ। ਬਿਲਕੁਲ ਬਿਲਕੁਲ।
ਠੀਕ ਹੈ ਜੀ।
ਤੇ ਭਾਈ ਜਿੱਦਾਂ ਇੱਕ ਉਹ ਜਿਹੜੇ ਲਹਿੰਗੇ ਲੁੰਗੇ ਦੇ ਆਪਣੇ ਕੋਲ ਡਰੈਸ ਵਗੈਰਾ ਹੁੰਦੀ, ਉਹ ਚ ਵੀ ਹੈਗਾ ਸਟਾਕ?
ਬਸ ਬਸ ਭਾਜੀ, ਉਹੀ ਸਰਪ੍ਰਾਈਜ਼ ਹੀ ਤੁਹਾਡੇ ਲਈ ਸਰਪ੍ਰਾਈਜ਼ ਆ।
ਅੱਛਾ, ਉਹੀ ਸਰਪ੍ਰਾਈਜ਼ ਆਪਾਂ ਧਮਾਕਾ ਕਰਨਾ ਹੈਗਾ।
ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਕਿ ਬ੍ਰਾਈਡਲ ਵਾਸਤੇ ਸਾਡੇ ਕੋਲ ਇੱਕ ਬੜੀ ਵਧੀਆ ਆਫਰ ਹੈਗੀ ਆ।
ਹਾਂ ਹਾਂ।
ਲਹਿੰਗੇ ਜਿਹੜੇ ਆ ਭਾਜੀ, ਉਹ ਵੀ ਬੜੀ ਹੀ ਰੀਜ਼ਨੇਬਲ ਪ੍ਰਾਈਸ ਵਿੱਚ।
ਪਰ ਭਾਜੀ ਯਾਰ, ਲਹਿੰਗੇ ਤੇ ਕੋਈ ਸਟਾਕ ਕਲੀਅਰੈਂਸ ਲਾਉਂਦਾ ਨਹੀਂ, ਤੁਸੀਂ ਲਹਿੰਗੇ ਵੀ ਲੈ ਸਟਾਕ ਕਲੀਅਰੈਂਸ ਲਾਤੇ ਜੀ।
ਸਟਾਕ ਕਲੀਅਰੈਂਸ ਭਾਜੀ, ਦੇਖੀ ਜਾਓ, ਪਹਿਲਾਂ ਤਾਂ ਚੀਜ਼ ਵੇਖੋ ਭਾਜੀ।
ਜੀ ਜੀ। ਹਾਂ ਹਾਂ। ਓਹ,
ਬ੍ਰਾਈਡਲ ਜਿਹੜੇ ਆ, ਉਹ ਸਿਰਫ ਲਹਿੰਗਾ ਲੈਣ ਜਾਣ ਤੇ ਰੈਂਟ ਹੀ ਰੈਂਟ ਜਿਹੜਾ ਮੇਰੇ ਹਿਸਾਬ ਨਾਲ ਤਿੰਨ ਹਜ਼ਾਰ ਚਾਰ ਹਜ਼ਾਰ ਰੁਪਏ ਤੋਂ ਸਟਾਰਟ ਹੀ ਕਰਦੇ ਆ।
ਇੰਨੇ ਕੁ ਤਾਂ ਹੁੰਦਾ ਹੀ, ਮਾਰਕੀਟ ਰੇਟ ਚੱਲਦਾ ਪਿਆ।
ਠੀਕ ਆ ਜੀ। ਇਹ ਲਹਿੰਗੇ ਦਾ ਤੁਹਾਨੂੰ ਪਤਾ ਰੈਂਟ ਮਿਨੀਮਮ ਜਿਹੜਾ ਪੰਜ ਤੋਂ ਛੇ ਹਜ਼ਾਰ ਰੁਪਏ ਤਾਂ ਹੋਊਗਾ ਹੀ।
ਬਿਲਕੁਲ ਬਿਲਕੁਲ।
ਲਓ ਜੀ, ਤੁਹਾਨੂੰ ਹੁਣ ਰੇਟ ਦੱਸਦੇ ਆ, ਪਹਿਲਾਂ ਦੁਪੱਟਾ ਵੇਖ ਲਓ।
ਜੀ ਜੀ।
ਸਰਪ੍ਰਾਈਜ਼ ਇਹੀ ਹੈਗਾ ਵੀ ਤੁਹਾਨੂੰ ਇਹ ਲਹਿੰਗਾ ਜਿਹੜਾ ਸਿਰਫ ਦੋ ਹਜ਼ਾਰ ਰੁਪਏ ਦੀ ਰੇਂਜ ਵਿੱਚ ਦੇ ਦੂੰਗਾ।
ਇਹ ਕਿਰਾਏ ਤੇ ਦੇਣਾ ਭਾਜੀ?
ਉਹ ਭਾਜੀ ਆਪਣਾ ਤੁਹਾਡਾ ਪਰਮਾਨੈਂਟ।
ਦੋ ਹਜ਼ਾਰ ਰੁਪਏ ਚ ਭਾਜੀ?
ਹਾਂਜੀ ਹਾਂਜੀ, ਦੋ ਹਜ਼ਾਰ।
ਦੇਖੋ ਨਾ ਭਾਜੀ ਯਾਰ, ਵੀਡੀਓ ਕਰਕੇ ਤਾਂ ਨਹੀਂ ਕੀਤਾ ਕਰਦਾ?
ਉਹ ਨਹੀਂ ਭਾਜੀ, ਸਟਾਕ ਕਲੀਅਰ ਕਰਨਾ ਵਾ, ਕੋਈ ਇਹ ਕੋਈ ਗਲਤ ਨਹੀਂ ਆ। ਤੁਸੀਂ ਇੱਥੇ ਆਓ, ਇਹ ਨਹੀਂ ਵੀ ਦੋ ਹਜ਼ਾਰ ਦਾ ਪੰਜ ਹਜ਼ਾਰ ਹੋਇਆ ਤਿੰਨ।
ਤੇ ਫਿਰ ਮੈਂ ਇੱਕ ਨਾ ਆਪਣੇ ਤੌਰ ਤੇ ਇੱਕ ਚੀਜ਼ ਪੁੱਛ ਲੈਂਦਾ, ਕੋਈ ਇੱਕ ਅੱਧਾ ਪੀਸ ਹੀ ਹੈ ਜਾਂ ਹੋਰ ਮਾਲ ਵੀ ਹੈਗਾ?
ਹਾਂ ਭਾਜੀ, ਸਟਾਕ ਬਥੇਰਾ, ਦੇਖੀ ਆਓ।
ਅੱਛਾ।
ਭਾਵੇਂ ਉਹ ਪੰਜ ਹਜ਼ਾਰ ਦਾ ਲਹਿੰਗਾ ਮੇਰਾ ਆਪਣਾ ਹੀ ਹੋਵੇ, ਠੀਕ ਆ, ਭਾਵੇਂ ਛੇ ਹਜ਼ਾਰ ਦਾ ਲਹਿੰਗਾ ਹੋਵੇ, ਫਲੈਟ ਲਹਿੰਗੇ ਉੱਪਰ ਪ੍ਰੋਪਰ ਫਲੈਟ ਦੋ ਹਜ਼ਾਰ ਰੁਪਈਆ ਭਾਜੀ।
ਹਾਂ ਹਾਂ। ਜੀ ਜੀ। ਅੱਛਾ, ਜਿਹੜਾ ਮਰਜ਼ੀ ਲਹਿੰਗਾ, ਚਾਹੇ ਬ੍ਰਾਈਡਲ, ਪਾਰਟੀ ਵੀਅਰ, ਜਿਹੜਾ ਮਰਜ਼ੀ ਲੈ ਲਓ, ਫਲੈਟ ਦੋ ਹਜ਼ਾਰ ਰੁਪਏ ਦਾ।
ਜਿਹੜਾ ਮਰਜ਼ੀ ਲਹਿੰਗਾ ਮਰਜ਼ੀ ਲੈ ਲਓ ਫਲੈਟ। ਇਹ ਨਹੀਂ ਆਣ ਕੇ ਨਾ, ਇਹ ਨਹੀਂ ਤੁਹਾਨੂੰ ਆਣ ਕੇ ਕਹੂੰਗਾ ਭਾਜੀ ਤਿੰਨ ਹਜ਼ਾਰ ਦੇ ਦਿਓ ਲਹਿੰਗੇ ਦਾ, ਦੋ ਪੰਜ ਹਜ਼ਾਰ ਦੇ ਦਿਓ।
ਹਾਂ ਹਾਂ। ਭਾਜੀ ਮੈਨੂੰ ਤਾਂ ਹੈਰਾਨ ਕਰਤਾ ਯਾਰ ਤੁਸੀਂ ਤਾਂ ਯਾਰ।
ਇੱਕੋ ਰੇਟ, ਇੱਕੋ ਰੇਟ। ਤੁਹਾਨੂੰ ਪਹਿਲਾਂ ਕਿਹਾ ਸਰਪ੍ਰਾਈਜ਼ ਬਹੁਤ ਵਧੀਆ ਹੈਗਾ। ਠੀਕ ਹੈ ਜੀ ਭਾਜੀ, ਘੱਟੋ ਘੱਟ ਪੰਜਾਹ ਪੀਸ ਦੇ।
ਤੇ ਇਹ ਚ ਕਿੰਨੇ ਕੇ ਹੋਣਗੇ ਆਪਣੇ ਕੋਲ ਡਿਜ਼ਾਈਨ ਭਾਜੀ? ਹਾਂ ਹਾਂ।
ਠੀਕ ਆ ਜੀ, ਤੇ ਮੈਂ ਪਹਿਲਾਂ ਹੀ ਦੱਸਦਾ ਪੰਜਾਹ ਪੀਸ ਆ, ਮੈਂ ਪੰਜਾਹ ਦੇ ਲਿਮਟਿਡ ਪੰਜਾਹ ਪੀਸ ਆ।
ਅੱਛਾ, ਲਿਮਟਿਡ ਪੰਜਾਹ ਪੀਸ ਹੀ ਹੈਗੇ ਆ ਜੀ।
ਤੇ ਹਾਂਜੀ ਹਾਂਜੀ ਹਾਂਜੀ, ਇਹ ਸਪੈਸ਼ਲ ਮੈਂ ਗਾਹਕ ਵਾਸਤੇ ਲਿਆਂਦੇ ਆ ਵੀ ਗਾਹਕ ਆਉਣ ਵੀ ਨਰਾ, ਤੁਹਾਨੂੰ ਕਿਹਾ ਨਿਰਾਸ਼ ਨਹੀਂ ਕਰਕੇ ਭੇਜਣੇ।
ਅੱਛਾ, ਇਹ ਕਲੀਅਰੈਂਸ ਆਪਾਂ ਖਤਮ ਹੀ ਕਰਨੇ ਆ। ਜੀ ਜੀ। ਬਿਲਕੁਲ ਬਿਲਕੁਲ।
ਫਰੈਸ਼ ਫਰੈਸ਼ ਪੀਸ ਹਲੇ ਵੇਖੋ, ਹਲੇ ਕਰੀਜਾਂ ਵੀ ਨੀ ਇਹਨਾਂ ਦੀਆਂ ਖੁੱਲੀਆਂ, ਦੁਪੱਟੇ ਹੈਵੀ ਆਉਣਗੇ।
ਬਿਲਕੁਲ।
ਠੀਕ ਆ ਜੀ, ਹਰ ਚੀਜ਼ ਵਧੀਆ।
ਹਾਂ ਹਾਂ। ਕੀ ਬਾਤ ਹੈ ਜੀ।
ਠੀਕ ਆ ਜੀ, ਦੋ ਹਜ਼ਾਰ ਰੁਪਿਆ ਰੇਂਜ, ਕੋਈ ਇਹ ਨਹੀਂ ਆਣ ਕੇ ਕਵਾਂਗੇ ਤਿੰਨ ਦੋ ਚਾਰ ਦੋ।
ਵੀ ਉਹ ਤਿੰਨ ਦਾ ਹੋ ਗਿਆ, ਪੱਚੀ ਸੌ ਦਾ ਕੁਛ ਨਹੀਂ, ਜਿਹੜਾ ਮਰਜ਼ੀ ਲਹਿੰਗਾ ਚੱਕੋ, ਫਲੈਟ ਦੋ ਹਜ਼ਾਰ ਰੁਪਿਆ।
ਹਾਂਜੀ ਹਾਂਜੀ, ਦੋ ਦੋ ਹਜ਼ਾਰ ਰੁਪਿਆ।
ਤੇ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਵੀਰ ਜੀ, ਆਪਣਾ ਐਡਰੈਸ ਹੈਗਾ Happy Da Depot, ਜੰਡਿਆਲਾ ਗੁਰੂ, ਅੰਮ੍ਰਿਤਸਰ, ਨੇੜੇ ਸ਼ੇਖ ਫਤਿਹ ਗੇਟ ਜੀ।
ਮੋਬਾਈਲ ਨੰਬਰ ਵੀ ਦੱਸਿਓ ਜੀ।
ਮੋਬਾਈਲ ਨੰਬਰ ਹੈਗਾ seven nine eight six six two eight three five five, ਦੂਸਰਾ ਨੰਬਰ ਹੈਗਾ seven eight three seven three seven three one four three ਜੀ।